ਸਾਵਧਾਨ! ਗਰਮੀਆਂ 'ਚ ਇਹ ਛੋਟਾ ਜਿਹਾ ਜੀਵ ਹੁੰਦਾ ਸਰਗਰਮ, ਇਸ ਦਾ ਡੰਗ ਲੈ ਸਕਦਾ ਤੁਹਾਡੀ ਜਾਨ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਤੁਹਾਡੇ ਆਪਣੇ ਚੈਨਲ ਐਸ ਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਜੀ ਹਾਂ, ਸੱਪ ਤੋਂ ਡਰਨਾ ਹਰ ਕਿਸੇ ਲਈ ਸੁਭਾਵਿਕ ਗੱਲ ਹੈ। ਇਹ ਜ਼ਹਿਰੀਲਾ ਹੁੰਦਾ ਹੈ ਜੋ ਜਾਨ ਵੀ ਲੈ ਸਕਦਾ ਹੈ। ਹਾਲਾਂਕਿ ਇੱਕ ਹੋਰ ਜੀਵ ਖਤਰਨਾਕ ਹੈ। ਦੱਸ ਦਈਏ ਕਿ ਇਹ ਜੀਵ ਗਰਮੀਆਂ ਵਿੱਚ ਸਰਗਰਮ ਹੁੰਦੇ ਹਨ। ਅਸੀਂ ਬਿੱਛੂ ਦੀ ਗੱਲ ਕਰ ਰਹੇ ਹਾਂ। ਬਿੱਛੂ ਅਤੇ ਸੱਪ ਦੋਵੇਂ ਜ਼ਹਿਰੀਲੇ ਜਾਨਵਰ ਹਨ, ਪਰ ਜੇਕਰ ਅਸੀਂ ਇਹਨਾਂ ਦੀ ਤੁਲਨਾ ਕਰੀਏ ਕਿ ਦੋਵਾਂ ਵਿੱਚੋਂ ਸਭ ਤੋਂ ਵੱਧ ਜ਼ਹਿਰੀਲਾ ਕਿਹੜਾ ਹੈ, ਤਾਂ ਜਵਾਬ ਮਿਲੇਗਾ ਬਿੱਛੂ ਅਤੇ ਸੱਪ ਦੋਵੇਂ। ਦਰਅਸਲ ਬਿੱਛੂ ਦਾ ਜ਼ਹਿਰ ਸੱਪ ਨਾਲੋਂ ਜ਼ਿਆਦਾ ਹੁੰਦਾ ਹੈ, ਪਰ ਬਿੱਛੂ ਤੋਂ ਨਿਕਲਣ ਵਾਲੇ ਜ਼ਹਿਰ ਦੀ ਮਾਤਰਾ ਸੱਪ ਦੇ ਮੁਕਾਬਲੇ ਬਹੁਤ ਘੱਟ ਹੁੰਦੀ ਹੈ। ਅਜਿਹੀ ਸਥਿਤੀ ਵਿੱਚ ਜਦੋਂ ਬਿੱਛੂ ਕਿਸੇ ਵਿਅਕਤੀ ਨੂੰ ਡੰਗਦਾ ਹੈ ਤਾਂ ਉਸ ਦਾ ਬਹੁਤ ਘੱਟ ਜ਼ਹਿਰ ਸਰੀਰ ਦੇ ਅੰਦਰ ਜਾਂਦਾ ਹੈ। ਇਸ ਦੇ ਨਾਲ ਹੀ ਜਦੋਂ ਸੱਪ ਡੱਸਦਾ ਹੈ ਤਾਂ ਉਸ ਦਾ ਜ਼ਿਆਦਾ ਜ਼ਹਿਰ ਛੱਡਦਾ ਹੈ, ਜਿਸ ਕਾਰਨ ਸੱਪ ਦਾ ਜ਼ਿਆਦਾ ਜ਼ਹਿਰ ਸਰੀਰ ਵਿੱਚ ਦਾਖਲ ਹੋ ਜਾਂਦਾ ਹੈ। ਅਜਿਹੇ 'ਚ ਸੱਪਾਂ ਨੂੰ ਬਿੱਛੂ ਨਾਲੋਂ ਜ਼ਿਆਦਾ ਜ਼ਹਿਰੀਲਾ ਮੰਨਿਆ ਜਾਂਦਾ ਹੈ। ਬਿੱਛੂ ਦਾ ਜ਼ਹਿਰ ਕਿੰਨਾ ਖਤਰਨਾਕ ਹੁੰਦਾ ਹੈ, ਇਸ ਦਾ ਅੰਦਾਜ਼ਾ ਇਸ ਤੱਥ ਤੋਂ ਲਗਾਇਆ ਜਾ ਸਕਦਾ ਹੈ ਕਿ ਇਹ ਆਪਣੇ ਜ਼ਹਿਰ ਦੀ ਵਰਤੋਂ ਕਰਕੇ ਵੱਡੇ ਸ਼ਿਕਾਰ ਨੂੰ ਅਧਰੰਗ ਕਰ ਸਕਦਾ ਹੈ। ਗਰਮੀਆਂ ਦੇ ਮੌਸਮ ਵਿੱਚ ਇਹਨਾਂ ਦੀ ਸਰਗਰਮੀ ਵੱਧ ਜਾਂਦੀ ਹੈ। ਬਿੱਛੂ ਜ਼ਿਆਦਾਤਰ ਰੇਤਲੇ ਖੇਤਰਾਂ ਵਿੱਚ ਪਾਏ ਜਾਂਦੇ ਹਨ। ਰਿਪੋਰਟਾਂ ਮੁਤਾਬਕ ਦੁਨੀਆ ਭਰ 'ਚ ਬਿੱਛੂਆਂ ਦੀਆਂ ਪੱਚੀ ਸੌ ਤੋਂ ਵੱਧ ਪ੍ਰਜਾਤੀਆਂ ਪਾਈਆਂ ਜਾਂਦੀਆਂ ਹਨ, ਜਿਨ੍ਹਾਂ 'ਚੋਂ ਤੀਹ ਪ੍ਰਜਾਤੀਆਂ ਅਜਿਹੀਆਂ ਹਨ ਜਿਨ੍ਹਾਂ ਦਾ ਜ਼ਹਿਰ ਮਨੁੱਖਾਂ ਲਈ ਵੱਡਾ ਖਤਰਾ ਬਣਿਆ ਹੋਇਆ ਹੈ। ਤੁਹਾਨੂੰ ਗਰਮੀਆਂ ਦੇ ਮੌਸਮ ਵਿੱਚ ਬਿੱਛੂ ਤੋਂ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਅਗਰ ਆਪਕੋ ਜੇਕਰ ਤੁਹਾਨੂੰ ਬਿੱਛੂ ਕੱਟ ਲੈਂਦਾ ਤਾਂ ਤੁਹਾਨੂੰ ਤੁਰੰਤ ਹਸਪੀਟਲ ਜਾਣਾ ਚਾਹੀਦਾ ਅਤੇ ਚੰਗੇ ਡਾਕਟਰ ਤੋਂ ਇਲਾਜ ਕਰਵਾਉਣਾ ਚਾਹੀਦਾ। ਦੋਸਤੋ, ਤੁਹਾਨੂੰ ਅੱਜ ਦਾ ਇਹ ਅਪਡੇਟ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਅਜਿਹੇ ਹੀ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸ ਆਰ ਅਲਰਟ ਤੇ।